NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six।
ਥੋੜ੍ਹੇ ਥੋੜ੍ਹੇ ਇੱਦਾਂ ਹੋ ਜਾਓ ਇੱਧਰ ਨੂੰ, ਥੋੜ੍ਹੇ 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 ਹੋ ਜਾਓ, ਹੁਣ ਇੱਧਰ ਨੂੰ ਹੋ ਜਾਓ ਬਸ। ਤੁਸੀਂ, ਹਾਂ, ਤੁਸੀਂ ਇੱਥੇ ਰਹਿਣਾ ਬਸ, ਇੱਥੇ ਤੁਸੀਂ ਇੱਥੇ।
Happy birthday to you. Happy birthday
To Simar.
Happy birthday, dear Simar. Happy birthday to you. Congratulations.
ਜੀ, ਫਿਰ ਹੁਣ ਇਹ ਤੁਹਾਨੂੰ ਵੀ ਖਿਲਾ ਦਿਓ ਜੀ। ਚਮਚੇ ਨਾਲ ਤਾਂ ਸਾਰੇ ਖਾਂਦੇ ਆ। ਕਹਿੰਦਾ ਲੀਕ ਪੇ ਤਾਂ ਸਭੀ ਚਲਤੇ हैं, ਥੋੜਾ ਹਟ ਕੇ ਚੱਲ। ਸਾਨੂੰ ਤੁਸੀਂ ਪਲੇਟ 'ਚ ਸਰਵ ਕਰਾ ਦਿਓ ਜੀ।
ਠੀਕ ਹੈ ਜੀ, ਚਲੋ।
ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ ਜੋਤੀ ਅਰੋੜਾ। ਸੋ ਅੱਜ ਅਸੀਂ ਇਕੱਠੇ ਹੋਏ ਸੀ ਦੀ ਗ੍ਰੈਂਡ ਹੋਟਲ ਦੇ ਵਿੱਚ, ਜਿੱਥੇ ਕਿ ਸਕੂਲ ਆਫ ਸਕਿੱਲਸ ਡਿਵੈਲਪਮੈਂਟ ਦਾ ਚੱਲ ਰਿਹਾ ਹੈ। ਸੋ ਬੱਚਿਆਂ ਨੂੰ ਬੜੀਆਂ ਅੱਛੀਆਂ ਸਕਿੱਲਸ ਦਿੱਤੀਆਂ ਜਾ ਰਹੀਆਂ ਨੇ। ਕੁਕਿੰਗ ਕਰਕੇ ਲਾਈਵ ਦਿਖਾਈ ਬੱਚਿਆਂ ਨੇ, ਬੜਾ ਅੱਛਾ ਖਾਣਾ, ਮਾਊਥ ਵਾਟਰਿੰਗ ਅਸੀਂ ਟੇਸਟ ਕੀਤਾ। ਸੋ ਅੱਜ ਸਰ ਬ੍ਰਿਜਮੋਹਨ ਸਰ ਦੀ ਗ੍ਰੈਂਡ ਡਾਟਰ ਦਾ ਬਰਥਡੇ ਵੀ ਹੈ ਸਿਮਰ ਦਾ। ਸੋ ਸਾਡੇ ਸਾਰਿਆਂ ਦੇ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਖੁਸ਼ ਰਹੋ। Thank you.
ਸਾਰਿਆਂ ਤੇ ਆਪਾਂ ਜਿਹੜਾ ਨਸ਼ਾ ਆ, ਕੋਈ ਵੀ ਕੋਈ ਕਰਦਾ ਜਾਂ ਕਿਸ ਤਰ੍ਹਾਂ ਦਾ ਵੀ, ਕੋਈ ਆਪਾਂ ਨਸ਼ਾ ਨਹੀਂ ਕਰਨਾ, ਕਿਸੇ ਕੋਲ ਕੋਈ ਚੀਜ਼ ਲੈ ਕੇ ਖਾਣੀ ਨਹੀਂ। ਬਿਲਕੁਲ ਆਪਾਂ ਇਸ ਗੱਲ ਤੋਂ ਸੁਚੇਤ ਰਹਿਣਾ ਤਾਂ ਕਿ ਆਪਾਂ ਇਸ ਆਜ਼ਾਦੀ ਨੂੰ ਬਹੁਤ ਹੀ ਹਰ ਸਾਲ ਚੰਗੇ ਤਰੀਕੇ ਦੇ ਨਾਲ। ਸਟਾਫ ਅਤੇ ਸਾਰਾ ਹੀ ਸਟਾਫ ਬਹੁਤ ਹੀ ਮਿਹਨਤੀ ਹੈ। ਸਾਡੇ ਹੈੱਡ ਸਾਹਿਬ ਬੈਠੇ ਆ, ਸਾਡੇ ਪੰਚਾਇਤ ਮੈਂਬਰ ਕੁਲਵਿੰਦਰ ਕੌਰ, ਸਾਰੇ ਹੀ ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਆਜ਼ਾਦੀ ਦਿਵਸ 'ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਬੈਠੇ ਆ ਬਾਹਰ, ਸਾਰਿਆਂ ਦਾ ਹੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਸ ਆਜ਼ਾਦੀ ਦਿਵਸ ਦੇ ਉੱਤੇ।
ਪੜ੍ਹਾਂਗੇ ਤਾਂ ਹੀ ਅਸੀਂ ਕੁਛ ਕਰ ਪਾਵਾਂਗੇ। ਇਸ ਆਜ਼ਾਦ ਦੇਸ਼, ਜੇ ਜੀ ਦੇਸ਼ ਸਾਡਾ ਆਜ਼ਾਦ ਹੋਏ ਆ, ਹੁਣ ਸਾਡੀ ਡਿਊਟੀ ਇਹ ਬਣਦੀ ਆ ਕਿ ਉਹਦੇ ਲਈ ਅਸੀਂ ਵਧੀਆ ਸਰਵਿਸ ਕਰਕੇ ਇਹਨੂੰ ਹੋਰ ਮਹਾਨ ਬਣਾਈਏ। ਸਾਡਾ ਦੇਸ਼ ਭਾਰਤ ਮਹਾਨ ਤਾਂ ਹੈਗਾ ਹੀ ਆ, ਇਹਨੂੰ ਹੋਰ ਮਹਾਨ ਬਣਾਈਏ, ਆਪਣੀ ਵੀ ਵਿੱਚ ਹਿੱਸਾ ਪਾਈਏ ਜਿੰਨਾ ਅਸੀਂ ਪਾ ਸਕਦੇ ਹਾਂ।
ਚਲੋ ਜੀ।
भारत माता की जय। भारत माता की जय। भारत माता की जय। जय हिंद, जय भारत, जय हिंद, जय भारत, जय हिंद, जय हिंद।
મીઠી રસ સે ભરોડે રાધા રાણી લાગે, રાધા ਰਾਣੀ લાગે, મને ખારો ખારો જમના જીનો પાણી લાગે, મને ખારો ખારો જમના જીનો પાણી લાગે। સાગર પાણી ભરવા જલસા નજર લગ જાય, નજર લગ જાય, સુલમ ਹੋ ਜਾਏ। ਸਾਗਰ ਪਾਣੀ ਭਰਵਾ ਜਲਸਾ ਨਜ਼ਰ ਲਗ ਜਾਏ, ਨਜ਼ਰ ਲਗ ਜਾਏ।
मीठे रस से भरो रे राधा रानी लागे, राधा रानी लागे, मने खारो खारो जमुना जीरो पानी लागे, मने खारो खारो जमुना जीरो पानी लागे। सागर पानी भरवा जाऊसा नजर लग जाए, नजर लग जाए, जुलम हो जाए। सागर पानी भरवा जाऊसा नजर लग जाए, नजर लग जाए।
ਹਾਂਜੀ ਮੈਡਮ ਜੀ, ਤੁਸੀਂ ਭਰੂਣ ਹੱਤਿਆ ਬਾਰੇ ਕੀ ਕਹੋਗੇ? ਅੱਜ ਦੇ ਜੋ ਯੁੱਗ ਦੇ ਵਿੱਚ ਚੱਲ ਰਿਹਾ ਇਹ ਵੀ ਉਹ ਲੜਕੀਆਂ ਮਰਦਾਂ ਦੇ ਬਰਾਬਰ, ਜੋ ਅ, ਬੱਚੀਆਂ ਆਪਣੀਆਂ ਮਰਦਾਂ ਦੇ ਬਰਾਬਰ ਚੱਲ ਰਹੀਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਕੋਈ ਬੱਚੀ ਇਸ ਟਾਈਮ ਕਿਸੇ ਤੋਂ ਘੱਟ ਨਹੀਂ ਹੈਗੀ ਆ।
ਹਾਂਜੀ, ਕੁੜੀਆਂ ਘਰ ਦੀ ਰੌਣਕ ਆ, ਇਹਨਾਂ ਤੋਂ ਬਗੈਰ ਤਾਂ ਕੋਈ ਵੀ ਪਰਿਵਾਰ ਸਫਲ ਨਹੀਂ ਆ।
ਅੱਜ ਕੱਲ੍ਹ ਬੱਚੇ ਜਿਹੜੇ ਆ, ਉਹ ਮਤਲਬ ਕਿ ਆਪਾਂ ਨੂੰ ਬਾਹਰ ਬੱਚੀਆਂ ਨੂੰ ਮਤਲਬ ਕਿ ਕੱਢਣਾ ਚਾਹੀਦਾ, ਨਾ ਕਿ ਘਰ ਵਿੱਚ ਬੰਦ ਕਰਕੇ ਰੱਖਣਾ ਚਾਹੀਦਾ।
ਬੰਦ ਕਰਕੇ ਰੱਖਣਾ ਚਾਹੀਦਾ।
ਇਸ ਕਰਕੇ ਸਾਨੂੰ ਬੱਚੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਜ ਕੱਲ੍ਹ ਬੱਚੀਆਂ ਮੁੰਡਿਆਂ ਨਾਲੋਂ ਜ਼ਿਆਦਾ ਵੱਧ ਮਤਲਬ ਕਿ ਐਕਸੈਪਟ ਕਰਦੀਆਂ।
ਜ਼ਿਆਦਾ ਆ।
ਇਸ ਕਰਕੇ ਸਾਨੂੰ ਬੱਚੀਆਂ ਨੂੰ ਬਾਹਰ ਸਾਈਡ ਤੇ ਬਹੁਤ ਜ਼ਿਆਦਾ ਮੋਟੀਵੇਟ ਕਰਨਾ ਚਾਹੀਦਾ।
ਬਹੁਤ ਹਾਂ, ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ, ਉਹ ਉਹ ਅੱਗੇ ਦੀ ਅੱਗੇ ਵਧਣ, ਉਹ ਥੋੜ੍ਹਾ।
ਪੜ੍ਹਾਉਣਾ ਚਾਹੀਦਾ, ਲਿਖਾਉਣਾ ਚਾਹੀਦਾ, ਉਹਨਾਂ ਨੂੰ ਘਰੋਂ ਬਾਹਰ ਕੱਢਣਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਉਹਨਾਂ ਨੂੰ ਵੀ। ਘਰ 'ਚ ਬੰਦ ਕਰਕੇ ਨਹੀਂ ਰੱਖਣਾ ਚਾਹੀਦਾ ਬੱਚੀਆਂ ਨੂੰ। ਪੂਰੀ ਜਿੱਦਾਂ ਮੁੰਡਿਆਂ ਨੂੰ ਆਜ਼ਾਦੀ ਦਿੰਦੇ ਆ, ਇੱਦਾਂ ਕੁੜੀਆਂ ਨੂੰ ਵੀ ਆਜ਼ਾਦੀ ਹੋਣੀ ਚਾਹੀਦੀ ਹੈ। ਕੁੜੀਆਂ ਘਰ ਦੀ ਰੌਣਕ ਆ।
ਮੈਂ ਤਰਸ ਤੇਰਾ ਮੈਂ ਪਾਵਾਂ, ਕਦੇ ਵੀ ਦੂਰ ਨਾ ਹੋਵਾਂ, ਗਮਾਂ ਵਿੱਚ ਚੂਰ ਨਾ ਹੋਵਾਂ। ਮਿਸ਼ਰੀ ਤੋਂ ਮਿੱਠਾ, ਮਿਸ਼ਰੀ ਤੋਂ ਮਿੱਠਾ ਏ ਤੂੰ ਨਿੰਮ ਨਾਲੋਂ ਕੌੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਗਲੀ ਤੇ ਮਰੋੜਿਆ। ਰੁੱਲ ਜਾਂਦਾ ਮਾਹੀਆ, ਰੁੱਲ ਜਾਂਦਾ ਮਾਹੀਆ ਵੇ ਅਸਾਂ ਗਲੀ ਮੋੜਿਆ ਬਾਜਰੇ ਦਾ ਸਿੱਟਾ।
ਸਤਿ ਸ਼੍ਰੀ ਅਕਾਲ। ਸਾਨੂੰ ਸਾਰਿਆਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ, ਤੀਜ ਦਾ ਤਿਉਹਾਰ। ਇਹਦੇ ਨਾਲ ਨਾਲ ਹੀ ਬਹੁਤ ਸਾਰੇ ਤਿਉਹਾਰ ਜੁੜ ਗਏ ਹਨ, ਜਿੱਦਾਂ ਕਿ ਕੁੜੀਆਂ ਨੂੰ ਮਨਾਉਣਾ। ਇੱਕ ਤਰ੍ਹਾਂ ਕੁੜੀਆਂ ਦੇ ਬਾਰੇ ਸਾਨੂੰ ਹੋਰ ਜਾਣਕਾਰੀ ਮਿਲ ਰਹੀ ਹੈ। ਜਿੱਦਾਂ ਤੁਸੀਂ ਕਹਿ ਸਕਦੇ ਹੋ ਕਿ ਅੱਜ ਕੱਲ੍ਹ ਕੁੜੀਆਂ ਨੂੰ ਜ਼ਿਆਦਾ ਪੁੱਛਿਆ ਜਾ ਰਿਹਾ ਹੈ ਮੁੰਡਿਆਂ ਦੇ ਕੰਪੈਰੀਜ਼ਨ। ਸੋ ਇਹੀ ਬਹੁਤ ਹੀ ਅੱਛੀ ਗੱਲ ਆ ਕਿ ਅਸੀਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ ਔਰ ਨਾਲ ਹੀ ਤੁਹਾਨੂੰ ਪਤਾ ਹੈ ਕਿ ਜਿੱਦਾਂ ਜਨਮਾਸ਼ਟਮੀ ਵੀ ਆ ਅਤੇ ਨਾਲ ਹੀ ਅੱਜ ਇੰਡੀਪੈਂਡੈਂਸ ਡੇ ਵੀ ਆ। ਸੋ ਇੱਕ ਤਰ੍ਹਾਂ ਅਸੀਂ ਆਜ਼ਾਦੀ ਨੂੰ ਫਿਰ ਤੋਂ ਇੱਕ ਤਰ੍ਹਾਂ ਹੋਰ ਮਨਾ ਰਹੇ ਹਾਂ। Thank you.
ਚਲੋ, ਜੈ ਹਿੰਦ।
Twenty six, twenty five, four, three. Pallavi aunty, ਹੱਥ ਨਹੀਂ ਲਾਉਣਾ। No, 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 no. ਜਲਦੀ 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 ਜਲਦੀ। Ten, nine, eight, seven, six, five, four, three, two, one. Stop, stop.
ਪੰਦਰਾਂ ਅਗਸਤ ਜੋ ਸੁਤੰਤਰਤਾ ਦਿਵਸ ਨਵਾਂਸ਼ਹਿਰ ਵਿੱਚ I T I ground ਵਿੱਚ ਮਨਾਇਆ ਜਾ ਰਿਹਾ, ਔਰ ਮੈਂ ਪੰਦਰਾਂ ਅਗਸਤ ਦੀ ਆਪ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਮੁਬਾਰਕਬਾਦ ਦਿੰਦਾ। ਔਰ ਮੈਂ ਇੱਕ ਬੇਨਤੀ ਕਰਦਾ, ਅੱਜ ਪੰਦਰਾਂ ਅਗਸਤ ਦਾ ਜੋ ਦਿਹਾੜਾ ਅਸੀਂ ਮਨਾ ਰਹੇ ਹਾਂ, ਉਹਦੇ ਵਿੱਚ ਮੈਂ ਸਭ ਨੂੰ ਇੱਕ ਮੁੱਠ ਹੋ ਕੇ ਚੱਲਣ ਦੀ ਅਪੀਲ ਕਰਦਾ। ਔਰ ਮੈਂ ਆਪਣੇ ਨੌਜਵਾਨ ਵੀਰਾਂ ਨੂੰ, ਆਪਣੇ ਬੱਚਿਆਂ ਨੂੰ ਇਹ ਵੀ ਪ੍ਰੇਰਨਾ ਦਿੰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਅੱਛੇ ਕੰਮ ਕਰੋ, ਸਮਾਜ ਸੇਵਾ ਦੇ ਕੰਮ ਕਰੋ ਔਰ ਆਪਣਾ ਨਾਮ ਰੋਸ਼ਨ ਕਰੋ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰੋ, ਆਪਣੇ ਮਾਂ ਬਾਪ ਦਾ ਰੋਸ਼ਨ ਕਰੋ। ਮੈਂ ਇਹ ਨਹੀਂ ਕਹਿੰਦਾ ਹੋਇਆ ਪੰਦਰਾਂ ਅਗਸਤ ਨੂੰ ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਹਮੇਸ਼ਾ ਤਤਪਰ ਰਹਿੰਦੇ ਆ। ਇਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੰਸਥਾ, ਜਿਹਨੇ ਕਿ ਨਵਾਂ ਸ਼ਹਿਰ ਦੇ ਸ਼੍ਰੀ ਸਤਪਾਲ ਜੀ ਚੇਅਰਮੈਨ ਸਾਹਿਬ ਐਂਥਮ ਦੇ ਪਾਰਟਿਸਪੇਟ ਕੀਤਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਜਿਹੜੇ ਬੱਚੇ ਲਈ ਜਾਂਦੇ, ਇੱਧਰ ਆਈ ਜਾਓ।
ਕੋਈ ਨਹੀਂ, ਫੋਟੋ ਹੋਣੀ ਸਾਰੇ।
ਏਦਾਂ ਹੋ ਜਾਓ, ਏਦਾਂ ਖੋਲ ਲੋ, ਖੋਲ ਲੋ ਪਲੀਜ਼।
ਥੋੜਾ ਜਿਹਾ ਇੱਦਾਂ ਇੱਦਾਂ ਕਰ ਲਈਏ।
ਰੁਕ ਜਾ, ਬੋਲੋ ਬੇਟਾ।
ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਆਪ ਸਭ ਨੇ ਸ਼ਹਿਰ ਵਾਸੀਆਂ ਨੇ ਜੇ ਜੋ ਮੇਰੇ ਤੇ ਵਿਸ਼ਵਾਸ ਦਿਵਾਇਆ ਹੈ, ਮੈਂ ਆਪ ਜੀ ਨੂੰ ਭਰੋਸਾ ਦਿਵਾਉਂਦੀ ਹਾਂ ਕਿ ਮੈਂ ਆਪ ਜੀ ਦੇ ਕਦਮਾਂ ਤੇ ਖਰਾ ਉਤਰਾਂਗੀ ਤੇ ਮੈਂ ਆਪ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਪ ਮੇਰਾ ਸਹਿਯੋਗ ਦਿਓ ਤੇ ਸ਼ਹਿਰ ਦੇ ਵਿਕਾਸ ਦੇ ਕੰਮ ਅਸੀਂ ਪੂਰੀ ਤਰ੍ਹਾਂ ਕਰੀਏ। ਔਰ ਮੈਂ ਸਾਰੇ ਸ਼ਹਿਰ ਆਪਣੇ ਸ਼ਹਿਰ ਦੇ ਵਿਕਾਸ ਦੇ ਲਈ ਗਿਆਰਾਂ ਕਰੋੜ ਦੇ ਟੈਂਡਰ ਖੋਲ੍ਹੇ ਗਏ ਹਨ, ਜੋ ਕਿ ਜਲਦੀ ਕੰਮ ਸ਼ੁਰੂ ਕਰ ਦਿੱਤੇ ਜਾਣਗੇ। ਤੇ ਜੋ ਰੇਲਵੇ ਰੋਡ ਦਾ ਮੁੱਦਾ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਉਸ ਦਾ ਵੀ ਕੰਮ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਚਾਹੁੰਦੀ ਹਾਂ ਤੇ ਮੈਂ ਇੱਥੇ ਆਏ ਹੋਏ ਸਾਰੇ ਆਪਣੇ ਸੇਵਾ ਸੁਸਾਇਟੀਆਂ ਦਾ, ਆਪਣੇ ਨਗਰ ਕੌਂਸਲ ਪ੍ਰਧਾਨਾਂ ਦਾ ਔਰ ਹਲਕਾ ਵਿਧਾਇਕ ਨਛੱਤਰਪਾਲ ਜੀ ਦਾ, ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਦਾ, ਆਪਣੇ ਮੁਲਾਜ਼ਮਾਂ ਦਾ ਇੱਥੇ ਆਣ ਕੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਣੇ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਦਿਹਾੜੇ ਤੇ ਮੈਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ,
ਖਾਸ ਕਰਕੇ ਆਪਣੀ ਛੋਟੀ ਭੈਣ ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਬਣੀ, ਬੀਬੀ ਬਲਵਿੰਦਰ ਕੌਰ ਜੀ, ਹੋਰ ਸਾਰੇ ਹੀ ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਦੇ ਦਿਨ ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਨਵਾਂ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਕਿਤੇ ਸਿਆਸੀ ਕਾਰਨਾਂ ਕਰਕੇ ਰੁਕੀ ਹੋਈ ਸੀਗੀ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਵਾ ਕੇ ਦੇਵਾਂਗੇ। ਔਰ ਜਿਹੜੀ ਵੱਡਾ ਮੇਨ ਮੁੱਦਾ ਰੇਲਵੇ ਰੋਡ ਦਾ ਆ, ਉਹ ਵੀ ਆਉਂਦੇ ਥੋੜ੍ਹਾ ਦਿਨਾਂ ਦੇ ਵਿੱਚ ਆਪਾਂ ਕੰਮ ਸ਼ੁਰੂ ਕਰਾ ਕੇ, ਜਿਹੜਾ ਸਾਡੇ ਮੈਂ ਮਾਫੀ ਮੰਗਦਾ ਰੇਲਵੇ ਰੋਡ ਵਾਸੀਆਂ ਤੋਂ, ਸ਼ਹਿਰ ਵਾਸੀਆਂ ਤੋਂ, ਜਿਹੜੀ ਕਿਸੇ ਨਾ ਕਿਸੇ ਤਕਨੀਕੀ ਕਾਰਨਾਂ ਕਰਕੇ ਉਹ ਕੰਮ ਰਿਹਾ ਆ, ਕਿਉਂਕਿ ਕੋਈ ਵੀ ਸੜਕ ਨਵੀਂ ਬਣਨੀ ਹੋਵੇ ਉਹਦੇ ਵਿੱਚ ਘੱਟ ਤੋਂ ਘੱਟ ਪੰਜ ਛੇ ਸਾਲ ਦਾ ਟਾਈਮ ਚਾਹੀਦਾ। ਇਹ ਤਾਂ ਸੜਕ ਦੋ ਹਜ਼ਾਰ ਇੱਕੀ 'ਚ ਬਣੀ ਸੀ ਤੇ ਇੱਕੀ ਦੇ ਵਿੱਚ ਹੀ ਪੰਦਰਾਂ ਦਿਨਾਂ ਬਾਅਦ ਇਹ ਸੜਕ ਦਾ ਮਾੜਾ ਹਾਲ ਹੋ ਗਿਆ ਸੀ, ਪਰ ਉਹ ਸਾਰੀਆਂ ਤਕਨੀਕਾਂ ਕਾਰਨ ਕਰਕੇ ਜੋ ਮੁਸ਼ਕਲਾਂ ਆਈਆਂ ਸਾਰੀਆਂ ਦੂਰ ਹੋ ਗਈਆਂ। ਹੁਣ ਅਸੀਂ ਪਹਿਲ ਦੇ ਆਧਾਰ ਤੇ ਰੇਲਵੇ ਰੋਡ ਦਾ ਔਰ slow road, main road, Kalam road, ਹੋਰ ਸ਼ਹਿਰ ਦੇ ਵੱਖ-ਵੱਖ ਗਲੀਆਂ ਦੇ ਵਿੱਚ ਆਪਾਂ ਗਿਆਰਾਂ ਕਰੋੜ ਦੇ ਟੈਂਡਰ ਲਾਏ ਆ, ਜਿਹੜੇ ਕਿ ਟੈਂਡਰ ਰਿਲੀਜ਼ ਹੋ ਗਏ ਆ। ਔਰ ਰੇਲਵੇ ਰੋਡ ਦਾ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਉਹ ਵੀ ਰਿਲੀਜ਼ ਹੋ ਜਾਊਗਾ। ਔਰ ਆਪਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਆਉਂਦੇ ਸਾਲ ਦੇ ਐਂਡ ਤੱਕ ਕਾਫੀ ਹੋ ਜਾਊਗੀ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਾਰਿਆਂ ਦਾ ਤਾਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।